ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਸ਼ੈਫ ਗੁਰਪ੍ਰੀਤ ਸਰਾਂ। ਅੱਜ ਲੈ ਕੇ ਆਇਆ ਮੈਂ ਤੁਹਾਡੇ ਲਈ ਦਹੀਂ ਬੈਂਗਣ ਦੀ ਰੈਸਪੀ। ਦਹੀਂ ਬੈਂਗਣ ਬਣਾਉਣ ਦੇ ਲਈ ਜੀ ਆਪਾਂ ਲਏ 500 ਗ੍ਰਾਮ ਬੈਂਗਣ, 300 ਗ੍ਰਾਮ ਲਿਆ ਆਪਾਂ ਦਹੀਂ। ਦਹੀਂ ਆ ਜਿਹੜਾ ਤੁਸੀਂ ਫੈਂਟ ਕੇ ਲੈਣਾ। ਇੱਕ ਲਿਆ ਪਿਆਜ਼, ਪਿਆਜ਼ ਆ ਜਿਹੜਾ ਆਪਾਂ ਚੌਪ ਕਟਿੰਗ ਕੀਤਾ ਹੋਇਆ। ਦੋ ਟਮਾਟਰ ਲਏ ਆ, ਟਮਾਟਰਾਂ ਨੂੰ ਜਿਹੜਾ ਤੁਸੀਂ ਇਸ ਤਰ੍ਹਾਂ ਥੋੜ੍ਹਾ ਜਿਹਾ ਵੱਡਾ ਵੱਡਾ ਕੱਟ ਕਰਨਾ। ਦੋ ਲਈਆਂ ਆਪਾਂ ਹਰੀਆਂ ਮਿਰਚਾਂ ਦੇ ਹਰੀਆਂ ਮਿਰਚਾਂ ਨੂੰ ਬਿਲਕੁਲ ਬਰੀਕ ਕੱਟ ਕਰ ਲੈਣਾ। 1 ਇੰਚ ਲਿਆ ਆਪਾਂ ਅਦਰਕ ਦਾ ਟੁਕੜਾ ਤੇ ਇਹਨੂੰ ਤੁਸੀਂ ਕੁੱਟ ਕੇ ਲੈਣਾ। ਤੇ ਲਓ ਜੀ, ਫਿਰ ਕਰਦੇ ਹਾਂ ਆਪਾਂ ਦਹੀਂ ਬੈਂਗਣ ਦੀ ਰੈਸਪੀ ਨੂੰ ਸ਼ੁਰੂ। ਤੇ ਲਓ ਜੀ, ਹੁਣ ਕਰਾਂਗੇ ਆਪਾਂ ਬੈਂਗਣਾਂ ਦੀ ਕਟਿੰਗ। ਤੇ ਦਹੀਂ ਬੈਂਗਣ ਬਣਾਉਣ ਦੇ ਲਈ ਬੈਂਗਣ ਆ ਜਿਹੜੇ ਤੁਸੀਂ ਇਸ ਤਰ੍ਹਾਂ ਛੋਟੇ ਸਾਈਜ਼ ਦੇ ਲੈਣੇ ਆ, ਜ਼ਿਆਦਾ ਵੱਡੇ ਸਾਈਜ਼ ਦੇ ਨਹੀਂ ਹੋਣੇ ਚਾਹੀਦੇ। ਤੇ ਇਸ ਤਰ੍ਹਾਂ ਡੰਡੀਆਂ ਨੂੰ ਇਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਉੱਪਰ ਤੋਂ ਕੱਟ ਕਰ ਦੇਣਾ। ਜਿੰਨੀਆਂ ਕੁ ਡੰਡੀਆਂ ਆਪਣੀਆਂ ਸੁੱਕੀਆਂ ਹੋਣ, ਉਨੀਆਂ ਉਨੀਆਂ ਤੁਸੀਂ ਡੰਡੀਆਂ ਕੱਟ ਕਰ ਦੇਣੀਆਂ। ਤਾਂ ਇਸ ਤਰ੍ਹਾਂ ਇਹਨਾਂ ਦੇ ਆ ਸੁੱਕੇ ਹੋਏ ਸਾਈਡ ਤੋਂ ਵੀ ਉਤਾਰ ਦੇਣੇ ਤੁਸੀਂ ਇਹਨਾਂ ਡੰਡੀਆਂ ਦੇ ਆ ਜਿਹੜੇ ਟੂਸੇ ਜੇ, ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਲਾਹ ਦੇਣਾ ਚਾਕੂ ਦੇ ਨਾਲ। ਡੰਡੀਆਂ ਨੂੰ ਬਿਲਕੁਲ ਅਲੱਗ ਨਹੀਂ ਕਰਨਾ ਆਪਾਂ। ਤਾਂ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਲਾਹ ਦੇਣਾ ਤੇ ਬੈਂਗਣ ਨੂੰ ਆਪਾਂ ਸੈਂਟਰ ਦੇ ਵਿੱਚੋਂ ਕੱਟ ਲਾਉਣਾ। ਇਸ ਤਰ੍ਹਾਂ ਆਪਾਂ ਕੱਟ ਕਰਨਾ ਇਹਨਾਂ ਨੂੰ। ਤੇ ਨਾਲੇ ਤਾਂ ਆਪਣਾ ਕਟਿੰਗ ਦੇ ਟਾਈਮ ਪਤਾ ਲੱਗ ਜੂਗਾ ਵੀ ਕੋਈ ਬੈਂਗਣ ਜਿਹੜਾ ਆਪਣਾ ਕਾਣਾ ਨਾ ਹੋਵੇ ਵਿੱਚ ਤੋਂ। ਤਾਂ ਇਸ ਤਰ੍ਹਾਂ ਤੁਸੀਂ ਬੈਂਗਣ ਜਿਹੜੇ ਕੱਟਣੇ ਆ, ਤਾਂ ਸੁੱਕੀ ਡੰਡੀ ਨੂੰ ਇਹਨਾਂ ਨੂੰ ਉੱਪਰ ਤੋਂ ਲਾਹ ਦੇਣਾ ਤੁਸੀਂ ਥੋੜ੍ਹਾ ਜਿਹਾ। ਤਾਂ ਜੇਕਰ ਇਹ ਸੁੱਕੇ ਹੋਏ ਥੋੜ੍ਹੇ ਜਿਹੇ ਡੰਡੀ ਦੇ ਥੱਲੋਂ ਪੱਤੇ ਹੈਗੇ ਆਪਣੇ ਜਿਵੇਂ ਇੱਦਾਂ, ਤਾਂ ਤੁਸੀਂ ਇਸ ਤਰ੍ਹਾਂ ਲਾਹ ਦੇਣੇ ਆ। ਤੇ ਬੈਂਗਣ ਆ ਜਿਹੜੇ ਤੁਸੀਂ ਚੰਗੀ ਤਰ੍ਹਾਂ ਧੋ ਲੈਣੇ ਆ 2 ਤੋਂ 3 ਪਾਣੀ ਪਹਿਲਾਂ, ਤੇ ਇੱਕ ਵਾਰੀ ਕੱਟਣ ਤੋਂ ਬਾਅਦ ਵੀ ਤੁਸੀਂ ਧੋ ਲੈਣੇ ਆ। ਤਾਂ ਇਸੇ ਤਰ੍ਹਾਂ ਆਪਾਂ ਜਿਹੜੇ ਸਾਰੇ ਬੈਂਗਣ ਉਹ ਕਟਿੰਗ ਕਰ ਲਾਂਗੇ। ਤਾਂ ਲਓ ਜੀ, ਬੈਂਗਣ ਆ ਜਿਹੜੇ ਆਪਾਂ ਸਾਰੇ ਕਟਿੰਗ ਕਰ ਲਏ ਆ ਤੇ ਇੱਕ ਬੈਂਗਣ ਆ ਜਿਹੜਾ ਆਪਣਾ ਅੰਦਰ ਤੋਂ ਕਾਣਾ ਨਿਕਲਿਆ, ਤੇ ਇਹਨੂੰ ਆਪਾਂ ਅਲੱਗ ਕਰ ਦਾਂਗੇ। ਜਿਹੜੇ ਬਾਕੀ ਦੇ ਬੈਂਗਣ ਆਪਾਂ ਕੱਟੇ ਹੋਏ ਆ, ਤਾਂ ਇਹਨਾਂ ਨੂੰ ਆਪਾਂ ਇੱਕ ਵਾਰੀ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਾਂਗੇ। ਅੱਧਾ ਚਮਚ ਪਾਵਾਂਗੇ ਆਪਾਂ ਜੀ ਹਲਦੀ ਪਾਊਡਰ। ਤਾਂ ਬੈਂਗਣਾਂ ਦਾ ਪਾਣੀ ਹੈ ਜਿਹੜਾ ਤੁਸੀਂ ਚੰਗੀ ਤਰ੍ਹਾਂ ਕੱਢ ਦੇਣਾ, ਜ਼ਿਆਦਾ ਗਿੱਲੇ ਨਹੀਂ ਆਪਣੇ ਬੈਂਗਣ ਹੋਣੇ ਚਾਹੀਦੇਗੇ। ਅੱਧਾ ਚਮਚ ਲਾਵਾਂਗੇ ਜੀ ਆਪਾਂ ਰੈੱਡ ਚਿੱਲੀ ਪਾਊਡਰ, ਜਾਣੀ ਕਿ ਲਾਲ ਮਿਰਚ, ਤੇ ਅੱਧਾ ਚਮਚ ਪਾਵਾਂਗੇ ਜੀ ਆਪਾਂ ਮਸਾਲਾ ਧਨੀਆ ਪਾਊਡਰ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀ ਆਪਾਂ ਨਮਕ। ਨਮਕ ਆ ਜਿਹੜਾ ਤੁਸੀਂ ਜ਼ਿਆਦਾ ਨਹੀਂ ਪਾਉਣਾ ਪਹਿਲਾਂ। ਤਾਂ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਇਸ ਤਰ੍ਹਾਂ ਮਸਾਲਾ ਜਿਹੜਾ ਸਾਰੇ ਬੈਂਗਣਾਂ ਨੂੰ ਲਾ ਲਾਂਗੇ। ਲਓ ਜੀ, ਮਸਾਲਾ ਜਿਹੜਾ ਆਪਣੇ ਸਾਰੇ ਬੈਂਗਣਾਂ ਨੂੰ ਚੰਗੀ ਤਰ੍ਹਾਂ ਲੱਗ ਚੁੱਕਿਆ। ਤਾਂ ਇਹਨਾਂ ਨੂੰ ਆਪਾਂ ਰੱਖ ਦਾਂਗੇ ਜੀ 4 ਤੋਂ 5 ਮਿੰਟ ਦੇ ਲਈ ਰੈਸਟ ਤੇ। ਤਾਂ ਉਨੀ ਦੇਰ ਆਪਾਂ ਤੇਲ ਕਰ ਲੈਂਦੇ ਜੀ ਗਰਮ, ਤਾਂ ਫਿਰ ਕਰਾਂਗੇ ਆਪਾਂ ਇਹਨਾਂ ਨੂੰ ਫਰਾਈ। ਤਾਂ ਲਓ ਜੀ, ਚੁੱਲ੍ਹੇ ਤੇ ਰੱਖਦੇ ਹਾਂ ਆਪਾਂ ਪੈਨ। 2 ਟੇਬਲ ਸਪੂਨ ਪਾਵਾਂਗੇ ਜੀ ਆਪਾਂ ਰਿਫਾਈਂਡ ਤੇਲ, ਤਾਂ ਜਾਂ ਫਿਰ ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ। ਤਾਂ ਤੇਲ ਨੂੰ ਹੋਣ ਦਿੰਦੇ ਆਪਾਂ ਗਰਮ। ਲਓ ਜੀ, ਰਿਫਾਈਂਡ ਤੇਲ ਆ ਜਿਹੜਾ ਆਪਣਾ ਗਰਮ ਹੋ ਚੁੱਕਿਆ। ਤਾਂ ਹੁਣ ਕਰਦੇ ਹਾਂ ਜੀ ਆਪਾਂ ਬੈਂਗਣਾਂ ਨੂੰ ਫਰਾਈ। ਤਾਂ ਬੈਂਗਣ ਪਾਉਂਦੇ ਸਮੇਂ ਤੁਸੀਂ ਧਿਆਨ ਨਾਲ ਪਾਉਣਾ, ਕਿਉਂਕਿ ਛਿੱਟੇ ਆ ਜਿਹੜੇ ਪੈ ਸਕਦੇ ਆ। ਤਾਂ ਬੈਂਗਣਾਂ ਨੂੰ ਤੁਸੀਂ ਇਸ ਤਰ੍ਹਾਂ ਪੁੱਠੇ ਰੱਖਣਾ।
ਤਾਂ ਲਓ ਜੀ, ਕਾਫੀ ਬੈਂਗਣ ਆ ਜਿਹੜੇ ਆਪਣੇ ਇੱਕੇ ਵਾਰੀ 'ਚ ਆ ਚੁੱਕੇ ਆ। ਤਾਂ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾਉਣਾ ਪੈਨ ਦੇ ਨਾਲ ਹੀ। ਪੈਨ ਚੱਕ ਕੇ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ, ਤਾਂ ਬੈਂਗਣ ਆ ਜਿਹੜੇ ਆਪਣੇ ਥੱਲੜੀ ਸਾਈਡ ਤੋਂ ਫਰਾਈ ਹੁੰਦੇ ਰਹਿਣਗੇ। 3 ਤੋਂ 4 ਮਿੰਟ ਆ ਜਿਹੜੇ ਆਪਾਂ ਨੂੰ ਬੈਂਗਣ ਫਰਾਈ ਕਰਨ ਤੇ ਲੱਗਣਗੇ। ਤਾਂ 2 ਮਿੰਟ ਬਾਅਦ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਤੇ ਚੁੱਲ੍ਹੇ ਦਾ ਟੈਂਪਰੇਚਰ ਆ ਜਿਹੜਾ ਤੁਸੀਂ ਫੁੱਲ ਹੀ ਰੱਖਣਾ। ਤਾਂ ਲਓ ਜੀ, ਹੁਣ ਕਰਦੇ ਹਾਂ ਆਪਾਂ ਇਹਨਾਂ ਦੀ ਸਾਈਡ ਚੇਂਜ। ਤਾਂ ਇਸ ਤਰ੍ਹਾਂ ਤੁਸੀਂ ਸਾਈਡ ਚੇਂਜ ਕਰ ਦੇਣੀ ਹੈ। ਤਾਂ 2 ਮਿੰਟ ਆਪਾਂ ਇਹਨਾਂ ਨੂੰ ਫਰਾਈ ਹੋਣ ਦਿੰਦੇ ਹਾਂ। ਤਾਂ ਦੁਬਾਰਾ ਤੋਂ ਫਿਰ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਤਾਂ ਉੱਪਰ ਤੋਂ ਕਵਰ ਕਰਕੇ ਆਪਾਂ ਇਹਨਾਂ ਨੂੰ 2 ਮਿੰਟ ਫਰਾਈ ਕਰਾਂਗੇ। ਤਾਂ ਲਓ ਜੀ, 2 ਮਿੰਟ ਆਪਣੇ ਹੋ ਚੁੱਕੇ ਆ। ਤਾਂ ਦੇਖ ਸਕਦੇ ਹੋ ਤੁਸੀਂ ਬੈਂਗਣ ਆ ਜਿਹੜੇ ਫਰਾਈ ਹੋ ਚੁੱਕੇ ਆ ਆਪਣੇ ਥੱਲੜੀ ਸਾਈਡ ਤੋਂ। ਤਾਂ ਬਾਹਰਲੀ ਸਾਈਡ ਤੋਂ ਵੀ ਬੈਂਗਣ ਆ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢਣੇ ਕਰਦੇ ਹਾਂ ਸ਼ੁਰੂ। ਤਾਂ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਢ ਲਾਂਗੇ। ਜ਼ਿਆਦਾ ਜਿਹੜਾ ਆਪਣਾ ਤੇਲ ਵੀ ਨਾ ਨਾਲ ਆਵੇ। ਬਾਕੀ ਬਚੇ ਹੋਏ ਬੈਂਗਣਾਂ ਨੂੰ ਵੀ ਆਪਾਂ ਫਰਾਈ ਕਰ ਲਾਂਗੇ। ਜਿੱਦਾਂ ਆਪਾਂ ਪਹਿਲਾਂ ਕੀਤਾ ਤਾਂ ਉਸੇ ਤਰ੍ਹਾਂ ਹੀ ਆਪਾਂ ਬਾਕੀ ਬਚੇ ਹੋਏ ਬੈਂਗਣਾਂ ਨੂੰ ਫਰਾਈ ਕਰਾਂਗੇ। ਲਓ ਜੀ, ਸਾਰੇ ਬੈਂਗਣ ਆ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ ਤੇ ਚੁੱਲ੍ਹੇ ਨੂੰ ਕਰ ਦਾਂਗੇ ਬੰਦ ਤੇ ਬੈਂਗਣ ਕੱਢਣੇ ਕਰਦੇ ਆਪਾਂ ਸ਼ੁਰੂ। ਤੇ ਲਓ ਜੀ, ਸਾਰੇ ਬੈਂਗਣ ਆ ਜਿਹੜੇ ਆਪਾਂ ਫਰਾਈ ਕਰਕੇ ਤੇ ਕੱਢ ਲਏ ਆ। ਤੇ ਬੈਂਗਣ ਆ ਜਿਹੜੇ ਆਪਣੇ ਬਹੁਤ ਹੀ ਜ਼ਿਆਦਾ ਸੋਹਣੇ ਫਰਾਈ ਹੋਏ ਆ। ਤਾਂ ਤੜਕਾ ਲਾਉਣ ਦੇ ਲਈ ਆਪਾਂ ਪੈਨ ਇਹੀ ਰੱਖਾਂਗੇ। 1 ਟੇਬਲ ਸਪੂਨ ਰਿਫਾਇੰਡ ਤੇਲ ਪਾ ਲਾਂਗੇ। ਤਾਂ ਤੇਲ ਨੂੰ ਹੋਣ ਦਿੰਦੇ ਆਪਾਂ ਥੋੜ੍ਹਾ ਜਿਹਾ ਗਰਮ। ਅੱਧਾ ਚਮਚ ਪਾਵਾਂਗੇ ਜੀ ਆਪਾਂ ਜੀਰੇ ਦਾ। ਤਾਂ ਲਓ ਜੀ, ਜੀਰਾ ਜਿਹੜਾ ਆਪਣਾ ਰੋਸਟ ਹੋ ਚੁੱਕਿਆ। ਤਾਂ ਹੁਣ ਪਾਵਾਂਗੇ ਆਪਾਂ ਪਿਆਜ਼। ਇੱਕ ਪਿਆਜ਼ ਲਿਆ ਸੀ ਆਪਾਂ, ਚੌਪ ਕਟਿੰਗ ਕੀਤਾ ਹੋਇਆ। ਤਾਂ ਪਿਆਜ਼ ਨੂੰ ਆਪਾਂ ਗੋਲਡਨ ਹੋਣ ਤੱਕ ਭੁੰਨਾਂਗੇ। ਤਾਂ ਲਓ ਜੀ, ਪਿਆਜ਼ ਆ ਜਿਹੜੇ ਆਪਣੇ ਗੋਲਡਨ ਹੋ ਚੁੱਕੇ ਆ। ਤਾਂ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ 2 ਹਰੀਆਂ ਮਿਰਚਾਂ ਬਰੀਕ ਕੱਟ ਕੀਤੀਆਂ ਹੋਈਆਂ। ਤਾਂ ਇਹਨਾਂ ਦਾ ਵੀ ਆਪਾਂ ਥੋੜ੍ਹਾ ਜਿਹਾ ਕੱਚਾਪਣ ਦੂਰ ਕਰ ਲਾਂਗੇ।
ਲਓ ਜੀ, ਮਿਰਚਾਂ ਦਾ ਕੱਚਾਪਣ ਜਿਹੜਾ ਦੂਰ ਹੋ ਚੁੱਕਿਆ। ਤਾਂ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਅਦਰਕ। ਅਦਰਕ ਆ ਜਿਹੜਾ ਤੁਸੀਂ ਪਹਿਲਾਂ ਨਹੀਂ ਪਾਉਣਾ ਗਾ, ਅਦਰਕ ਬਿਲਕੁਲ ਤੁਸੀਂ ਲਾਸਟ ਤੇ ਪਾਉਣਾ ਜਦੋਂ ਤੁਹਾਡੇ ਪਿਆਜ਼ ਆ ਜਿਹੜੇ ਫਰਾਈ ਹੋ ਜਾਣ, ਨਹੀਂ ਤਾਂ ਅਦਰਕ ਆ ਜਿਹੜਾ ਤੁਹਾਡਾ ਬਲੈਕ ਹੋ ਜਾਊਗਾ ਪਹਿਲਾਂ ਪਾ ਲਿਆ ਤਾਂ। ਅਦਰਕ ਨੂੰ ਤੁਸੀਂ ਬਾਅਦ ਦੇ ਵਿੱਚ ਹੀ ਪਾਉਣਾ। ਤਾਂ ਅਦਰਕ ਦਾ ਕੱਚਾਪਣ ਜਿਹੜਾ ਹੁਣ ਆਪਾਂ ਦੂਰ ਕਰ ਲਾਂਗੇ। 1 ਤੋਂ 1.5 ਮਿੰਟ ਤੱਕ ਆਪਾਂ ਇਹਨੂੰ ਫਰਾਈ ਕਰਨਾ ਅਦਰਕ ਨੂੰ। ਤਾਂ ਲਓ ਜੀ, ਹੁਣ ਪਾ ਲਾਂਗੇ ਆਪਾਂ ਟਮਾਟਰ। ਦੋ ਲਏ ਸੀ ਆਪਾਂ ਟਮਾਟਰ, ਤੇ ਟਮਾਟਰ ਆ ਜਿਹੜੇ ਤੁਸੀਂ ਇਸ ਤਰ੍ਹਾਂ ਮੋਟੇ-ਮੋਟੇ ਕੱਟ ਕਰਨੇ ਆ ਜਿੱਦਾਂ ਮੈਂ ਰੱਖੇ ਹੋਏ ਆ। ਤਾਂ ਟਮਾਟਰਾਂ ਨੂੰ ਕਰਾਂਗੇ ਆਪਾਂ ਫਰਾਈ। ਹਾਫ ਚਮਚ ਪਾਵਾਂਗੇ ਜੀ ਆਪਾਂ ਮਸਾਲੇ ਦਾ ਤੇ ਅੱਧਾ ਚਮਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ। ਅੱਧਾ ਚਮਚ ਭਰ ਕੇ ਪਾਉਣਾ ਤੁਸੀਂ ਨਮਕ ਦਾ, ਬਾਕੀ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਰੈੱਡ ਚਿੱਲੀ ਪਾਊਡਰ ਪਾਇਆ ਜੀ ਆਪਾਂ ਚਮਚ ਦਾ ਚੌਥਾ ਹਿੱਸਾ, ਕਿਉਂਕਿ ਆਪਾਂ ਵਿੱਚ ਹਰੀਆਂ ਮਿਰਚਾਂ ਵੀ ਪਾਈਆਂ ਹੋਈਆਂ ਤੇ ਪਹਿਲਾ ਮਸਾਲਾ ਜਿਹੜਾ ਆਪਾਂ ਬੈਂਗਣਾਂ ਦੇ ਵਿੱਚ ਵੀ ਪਾਇਆ। ਨਮਕ ਤੇ ਮਿਰਚ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਪਾਉਣਾ, ਬਾਕੀ ਮਸਾਲੇ ਜਿਹੜੇ ਤੁਹਾਨੂੰ ਮੈਂ ਜਿੰਨੇ ਦੱਸੇ ਓਨੇ ਪਾਉਣੇ ਆ। ਤਾਂ ਮਸਾਲੇ ਨੂੰ ਆਪਾਂ ਥੋੜ੍ਹਾ ਜਿਹਾ ਭੁੰਨਣਾ, ਜਾਣੀ ਕਿ ਕੱਚਾਪਣ ਮਸਾਲੇ ਦਾ ਦੂਰ ਹੋ ਜੇ। ਤਾਂ ਥੋੜ੍ਹਾ ਜਿਹਾ ਲਾਵਾਂਗੇ ਆਪਾਂ ਇਹਨੂੰ ਪਾਣੀ, 2 ਤੋਂ 3 ਟੀਸਪੂਨ। ਤਾਂ ਉੱਪਰ ਤੋਂ ਕਵਰ ਕਰਕੇ ਆਪਾਂ ਮਸਾਲੇ ਨੂੰ ਪਕਾ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਹੁਣ ਕਰਦੇ ਹਾਂ ਆਪਾਂ ਚੈੱਕ। ਤੇ ਲਓ ਜੀ, ਮਸਾਲਾ ਜਿਹੜਾ ਆਪਣਾ ਫਰਾਈ ਹੋ ਚੁੱਕਿਆ। ਚੁੱਲ੍ਹੇ ਨੂੰ ਕਰ ਲਾਂਗੇ ਹੁਣ ਆਪਾਂ ਬੰਦ। ਮਸਾਲੇ ਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਮੈਸ਼ ਕਰ ਲਾਂਗੇ। ਤਾਂ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਬੈਂਗਣ। ਤਾਂ ਚੁੱਲ੍ਹੇ ਨੂੰ ਤੁਸੀਂ ਬੰਦ ਹੀ ਰੱਖਣਾ, ਕਿਉਂਕਿ ਆਪਾਂ ਜਿਹੜੀ ਦਹੀਂ ਪਾਉਣੀ ਆ ਬਾਅਦ ਦੇ ਵਿੱਚ ਇਹਦੇ ਵਿੱਚ, ਨਹੀਂ ਤਾਂ ਦਹੀਂ ਹੈ ਜਿਹੜੀ ਆਪਣੀ ਫਿਰ ਫਟ ਜੂਗੀ। ਤਾਂ ਮਸਾਲੇ ਦੇ ਵਿੱਚ ਆਪਾਂ ਬੈਂਗਣਾਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤਾਂ ਲਓ ਜੀ, ਮਸਾਲੇ 'ਚ ਆਪਾਂ ਬੈਂਗਣਾਂ ਨੂੰ ਕਰ ਲਿਆ ਮਿਕਸ। ਤਾਂ ਲਓ ਜੀ, ਹੁਣ ਪਾਉਣੇ ਆਪਾਂ ਇਹਦੇ ਵਿੱਚ ਦਹੀਂ। ਤੇ ਦਹੀਂ ਨੂੰ ਜਿਹੜਾ ਤੁਸੀਂ ਇਸ ਤਰ੍ਹਾਂ ਫੈਂਟ ਲੈਣਾ ਚੰਗੀ ਤਰ੍ਹਾਂ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਦਹੀਂ। ਤੇ ਚੁੱਲ੍ਹਾ ਜਿਹੜਾ ਆਪਣਾ ਇਸ ਟਾਈਮ ਬੰਦ ਆ। ਤਾਂ ਦਹੀਂ ਜਿਹੜੀ ਆਪਣੀ ਫਟੇ ਨਾ, ਬਸ ਇੰਨਾ ਕੁ ਤੁਸੀਂ ਧਿਆਨ ਰੱਖਣਾ। 1 ਕੱਪ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਪਾਣੀ ਦਾ। ਤਾਂ ਹੁਣ ਕਰ ਦਾਂਗੇ ਆਪਾਂ ਚੁੱਲ੍ਹੇ ਨੂੰ ਔਨ। ਤਾਂ ਲਓ ਜੀ, ਉੱਪਰ ਤੋਂ ਕਰ ਦਿੰਦੇ ਹਾਂ ਹੁਣ ਆਪਾਂ ਇਹਨੂੰ ਕਵਰ। ਤਾਂ ਲਓ ਜੀ, ਦਹੀਂ ਨੂੰ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ ਆਪਣਾ। ਤਾਂ ਹੁਣ ਕਰਦੇ ਹਾਂ ਆਪਾਂ ਇਹਨੂੰ ਚੈੱਕ। ਤਾਂ ਹੁਣ ਇਹਨੂੰ ਆਪਾਂ ਖੁੱਲ੍ਹੇ ਛੱਡ ਕੇ ਹੀ ਪਕਾਉਣਾ 4 ਤੋਂ 5 ਮਿੰਟ ਤੱਕ।
ਤਾਂ ਲਓ ਜੀ, ਦਹੀਂ ਬੈਂਗਣ ਪੱਕਦਿਆਂ 5 ਤੋਂ 7 ਮਿੰਟ ਹੋ ਚੁੱਕੇ ਆ। ਤਾਂ ਜਿੰਨਾ ਕੁ ਆਪਾਂ ਇਹਦੇ ਵਿੱਚ ਪਾਣੀ ਪਾਇਆ ਸੀ, ਪਾਣੀ ਹੈ ਜਿਹੜਾ ਆਪਣਾ ਸੁੱਕ ਚੁੱਕਿਆ। ਤਾਂ ਹੁਣ ਆਪਾਂ ਚੁੱਲ੍ਹੇ ਨੂੰ ਕਰ ਦਾਂਗੇ ਬੰਦ। ਤਾਂ ਪੈਨ ਨੂੰ ਜਿਹੜਾ ਆਪਾਂ ਲਾਹ ਲਵਾਂਗੇ ਚੁੱਲ੍ਹੇ ਤੋਂ। ਦਹੀਂ ਬੈਂਗਣ ਜਿਹੜੇ ਆਪਣੇ ਬਣ ਕੇ ਹੋ ਚੁੱਕੇ ਆ ਤਿਆਰ। ਤਾਂ ਹੁਣ ਪਾਵਾਂਗੇ ਜੀ ਆਪਾਂ ਉੱਪਰ ਤੋਂ ਕਸੂਰੀ ਮੇਥੀ, ਤੇ ਜਾਂ ਫਿਰ ਤੁਸੀਂ ਫਰੈਸ਼ ਧਨੀਆ ਵੀ ਪਾ ਸਕਦੇ ਹੋ। ਲਓ ਜੀ, ਦਹੀਂ ਬੈਂਗਣ ਜਿਹੜੇ ਆਪਣੇ ਬਣ ਕੇ ਹੋ ਚੁੱਕੇ ਆ ਤਿਆਰ। ਤਾਂ ਤੁਸੀਂ ਮੇਰੀ ਇਸ ਰੈਸਪੀ ਨੂੰ ਆਪਣੇ ਘਰ ਦੇ ਵਿੱਚ ਇੱਕ ਵਾਰੀ ਟਰਾਈ ਜ਼ਰੂਰ ਕਰਨਾ। ਤਾਂ ਜੇਕਰ ਤੁਸੀਂ ਇੱਕ ਵਾਰੀ ਆਪਣੇ ਘਰ ਦੇ ਵਿੱਚ ਦਹੀਂ ਬੈਂਗਣ ਬਣਾ ਲਏ, ਤਾਂ ਫਿਰ ਜੇਕਰ ਤੁਹਾਡੇ ਸਾਰਾ ਟੱਬਰ ਉਂਗਲੀਆਂ ਨਾ ਚੱਟਦਾ ਫਿਰੇ ਤਾਂ ਮੈਨੂੰ ਫਿਰ ਤੁਸੀਂ ਕਹਿਣਾ। ਤਾਂ ਬਹੁਤ ਹੀ ਜ਼ਿਆਦਾ ਟੇਸਟੀ ਹੈ ਜਿਹੜੇ ਦਹੀਂ ਬੈਂਗਣ ਬਣਨਗੇ। ਤਾਂ ਜੇਕਰ ਤੁਹਾਨੂੰ ਮੇਰੀ ਦਹੀਂ ਬੈਂਗਣ ਦੀ ਰੈਸਪੀ ਆਈ ਹੈ ਪਸੰਦ, ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਮਿਲਾਂਗੇ ਜੀ ਫਿਰ ਆਪਾਂ ਤੁਹਾਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਵੀਡੀਓ ਵੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।